ਵੱਡੇ ਵੇਟ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ। ਇਧਰ ਸਾਡੇ ਸਣੀ, ਤਾੜੀ ਨਹੀਂ, ਤਾੜਾਂ ਮਾਰੋ ਯਾਰ, ਤਾੜਾਂ ਮਾਰ ਕੇ ਦੱਸੋ। ਆਹ ਕਹਿੰਦੇ ਮੇਰੇ ਵੀਰੋ ਵੱਡੇ ਦਿਲ ਨੇ, ਆਹ ਜਿਨ੍ਹਾਂ ਨਾਲ ਬੈਠਦੇ ਆ ਬੱਲਿਆ।
ਵੀ ਖੜਦੇ ਆ, ਕਿਉਂਕਿ ਹੜ੍ਹ ਪੀੜਤਾਂ ਦੇ ਲਈ ਵੀ ਕਿਉਂਕਿ ਸੇਵਾ ਜ਼ਰੂਰੀ ਸੀ, ਕਿਉਂਕਿ ਲੋੜਵੰਦ ਜਿਹੜੇ ਪਰਿਵਾਰ, ਜਿਹੜਾ ਕਈਆਂ ਦੀਆਂ ਜ਼ਮੀਨਾਂ, ਜਿਹੜਾ ਫਸਲ ਜਿਹੜੀ ਤਬਾਹ ਹੋਈ ਹੈ, ਸੋ ਸਾਡੇ NRI, ਸੋ ਜਿੰਦਾ ਰਵੇ ਕਬੱਡੀ, ਵਸਦੀ ਰਵੇ ਕਬੱਡੀ।
ਇੱਕ ਇੱਕ ਕਬੱਡੀ ਵਾਸਤੇ ਭਾਈ ਪਾਉਂਦਾ। ਇਧਰ ਬਿੱਲਾ ਕਹਿੰਦੇ ਜੱਫਾ ਲਾਉਂਦਾ ਵੱਡੇ ਵੇਟ ਵਾਲਾ, ਕਦੀ ਬਿੱਲਾ ਲਾਵੇ ਜੱਫਾ, ਕਦੀ ਲਾਵੇ ਮੋਹਲਾ।
ਦੋਨੇ ਆ ਗਈਆਂ, ਬਿੱਲਾ ਕੋਠੀ ਤੇ ਮੁਸਤਾਪੁਰ ਆ ਗਈ ਹੈ, ਦੋਨੇ ਆ ਗਈਆਂ।
ਭਾਜੀ, ਬਟਾਲੇ ਦੀ ਟੀਮ ਵੀ ਆ ਜਾਓ ਹੁਣ।
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਨਰਿੰਦਰ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ?
ਭਾਜੀ, ਆ ਜਾਓ, ਅਗਲਾ ਮੈਚ।
ਅਸੀਂ ਜੀ ਬੜੇ ਖੁਸ਼ ਆ, ਜਿਹੜਾ ਇਹ ਕਬੱਡੀ ਮੈਚ ਹੋ ਰਿਹਾ ਵਾ ਬਾਬਾ ਮੱਖਣ ਸ਼ਾਹ ਲੁਬਾਣਾ, ਜੋ ਕਲੱਬ ਬਣਿਆ ਗਿਆ NRI ਵੀਰਾਂ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ, ਉਹਦੇ ਵੱਲੋਂ ਇਹ ਮੈਚ ਕਰਾ ਰਿਹਾ। ਪੰਜਵਾਂ ਜਿਹੜਾ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ।
ਠੀਕ ਹੈ।
ਤੇ ਹਾਂਜੀ।
ਗੱਲ ਕਰੀਏ ਗ੍ਰਾਮ ਪੰਚਾਇਤ ਤੇ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ? ਪਿੱਛੇ ਕਰ ਲਓ, ਤੇਰਾ ਕੈਮਰਾ ਆ ਰਿਹਾ ਪਿੱਛੇ। ਪਿੱਛੇ, ਪਿੱਛੇ ਆ ਥੋੜਾ ਜਿਹਾ, ਇੱਧਰ ਆ ਜਾਓ। ਹਾਂਜੀ।
ਸਾਡੇ ਜਿਹੜੀ ਹੈ ਗ੍ਰਾਮ ਪੰਚਾਇਤ ਹੈ ਤੇ ਜਿਹੜੇ NRI ਵੀਰ ਹੈ, ਇਹਨਾਂ ਦੋਨਾਂ ਦੇ ਸਹਿਯੋਗ ਨਾਲ ਇਹ ਮੈਚ ਹੋ ਰਿਹਾ ਜੀ।
ਠੀਕ ਹੈ ਜੀ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਉਹ ਆਪਣੀ ਜਿਹੜੀ ਸਿਹਤ ਵੱਲ ਧਿਆਨ ਦੇਣ। ਜਿਹੜਾ ਪੰਜਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਪੰਜਾਬ ਵਿੱਚ, ਉਹ ਤੋਂ ਬਚਣ।
ਤੇ ਪਿੰਡ ਦਾ ਪੂਰਾ ਨਾਂ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਂ ਲੈ ਦਿਓ।
ਸਾਡੇ ਪਿੰਡ ਦਾ ਨਾਮ ਹੈ ਨੂਰਪੁਰ ਲੁਬਾਣਾ, ਜ਼ਿਲ੍ਹਾ ਕਪੂਰਥਲਾ।
ਟੂਰਨਾਮੈਂਟ ਕਿੰਨੇ ਦਿਨ ਦਾ ਹੋ ਰਿਹਾ?
ਇਹ ਟੂਰਨਾਮੈਂਟ 2 ਦਿਨਾਂ ਦਾ ਹੋ ਰਿਹਾ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਬਾਹਰ ਬੈਠੇ ਦੇਖ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਅਸੀਂ ਪੂਰੇ ਨਗਰ ਨਿਵਾਸੀ ਕਿ ਉਹਨਾਂ ਨੇ ਜੋ ਹੌਸਲਾ ਕੀਤਾ ਵਾ, ਜੋ ਉਹਨਾਂ ਨੇ ਇਹ ਜਿਹੜਾ ਉੱਦਮ ਕੀਤਾ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬਾਹਰ ਬੈਠਿਆਂ ਨੇ ਹੀ ਜਿਹੜਾ ਵਾ ਮਾਇਆ ਇੱਥੇ ਭੇਜੀ ਹੈ ਸਾਨੂੰ ਤੇ ਸਾਡੇ ਤੇ ਵਿਸ਼ਵਾਸ ਕੀਤਾ ਵਾ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਦਾਂ ਹੀ ਮੈਚ ਹੋਣਗੇ ਹਰ ਸਾਲ।
ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਥੋੜਾ ਜਿਹਾ ਨਾਂ ਲੈ ਦਿਓ।
ਸਾਡੇ ਜਿਹੜੇ ਪਿੰਡ ਨੂਰਪੁਰ ਲੁਬਾਣਾ ਦੇ ਘੱਟੋ ਘੱਟ ਵੀ 200 ਮੁੰਡਾ ਵਾ, ਉਹਨਾਂ ਵਿੱਚੋਂ ਜੋ ਵੀ ਤਿੰਨ ਫੁੱਲ ਦਿੱਤਾ ਵਾ, ਉਹਨਾਂ ਚੋਂ ਰਾਜਾ ਜੀ ਹੈ, ਜਿਹੜੇ ਜਤਿੰਦਰ ਸਿੰਘ ਜੀ ਰਾਜਾ, ਬਲਜਿੰਦਰ ਸਿੰਘ ਜੀ, ਸਰਦਾਰ ਗੁਰਜੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਬਾਕੀ ਹੋਰ ਕਾਫੀ ਮੁੰਡੇ ਨੇ ਜਿਨ੍ਹਾਂ ਨੇ ਜਿਹੜਾ ਵਾ ਉਹ ਤੂਫਾਨ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਬੜਾ ਯੋਗਦਾਨ ਦਿੱਤਾ, ਬੜਾ ਪੈਸਾ ਭੇਜਿਆ ਪਿੰਡ ਨੂੰ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਹਾਂਜੀ,
ਹਾਂਜੀ, ਬੋਲੋ ਜੀ।
ਸਾਡੇ ਜਿਹੜੀ ਇੱਕ ਕਮੇਟੀ ਬਣੀ ਹੈ ਜੀ, ਉਹਦੇ ਵਿੱਚ ਸਾਬਕਾ ਸਰਪੰਚ ਸਰਦਾਰ ਜਰਨੈਲ ਸਿੰਘ ਤੇ ਜਿਹੜੇ ਯੂਥ ਦੇ ਪ੍ਰਧਾਨ ਨੇ ਹਲਕਾ ਭੁਲੱਥ ਤੋਂ, ਪੂਰੇ ਇਲਾਕੇ ਦੇ ਪ੍ਰਧਾਨ ਨੇ ਸਾਡੇ।
ਹਰ ਚੋਟੀ ਦਾ ਮੈਚ, ਚੋਟੀ ਦਾ ਕਬੱਡੀ ਟੂਰਨਾਮੈਂਟ ਪੰਜਵੇਂ ਸਾਲ ਦੇ ਵਿੱਚ ਬੱਚੇ ਛਾਈ ਹੈ।
ਬਾਕੀ ਜਿਹੜੀ ਹੈ ਸਾਡੀ ਪਿੰਡ ਦੇ ਜਿਹੜੇ ਹੈ ਜਿਹੜੀ ਕਮੇਟੀ ਬਣੀ ਹੈ, ਉਹ ਚ ਖਜ਼ਾਨਚੀ ਹੈਗਾ ਸਰਦਾਰ ਸ਼ਰਨਜੀਤ ਸਿੰਘ ਜੀ ਸਨੀ, ਜਿਹੜੇ ਪ੍ਰਧਾਨ ਹੈਗੇ ਉਹ ਹੈਗਾ ਸੰਤੋਖ ਸਿੰਘ ਜੀ ਲਾਡੀ।
ਸਾਈਕਲ ਬਾਬਾ ਮੱਖਣ ਸ਼ਾਹ ਲਬਾਣਾ ਤੇ ਸਪੋਰਟਸ ਕਲੱਬ ਨੂਰਪੁਰ ਲੁਬਾਣੇ ਦੀ ਧਰਤੀ, ਜ਼ਿਲ੍ਹਾ ਕਪੂਰਥਲਾ। ਆਹ ਕਹਿੰਦੇ ਅੱਜ ਢਿਲਵਾ ਤੇ ਬੁੱਢਾ ਪਿੰਡ ਟੀਮਾਂ ਰੈਡੀ ਰਹਿਣਾ।
ਸਾਡੇ ਜਿੰਨੇ ਇੱਥੇ ਬੰਦੇ ਸਾਡੇ ਜਿਹੜੇ ਸਰਦਾਰ ਬਲਵਿੰਦਰ ਸਿੰਘ ਜੀ ਜਈ, ਸਰਦਾਰ ਕਸ਼ਮੀਰ ਸਿੰਘ ਜੀ ਸੂਬੇਦਾਰ, ਸੂਬੇਦਾਰ ਸਰਦਾਰ ਲਖਵਿੰਦਰ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਗੋਗੀ, ਪੰਚਾਇਤ ਮੈਂਬਰ ਸਰਦਾਰ ਰਜਿੰਦਰ ਸਿੰਘ ਜੀ।
ਮੁਸਤਾਫਰ ਤੇ ਵਿਲਾ ਕੋਠੀ, ਮੁਸਤਾਫਰ ਤੇ ਵਿਲਾ ਕੋਠੀ ਢਿਲਵਾ ਤੇ।
ਬਾਕੀ ਜਿਹੜੇ ਸਾਡੇ ਕੋਚ ਹੈ ਉਹ ਗੁੱਗੂ ਭਾਜੀ ਹੈ ਤੇ ਕੋਕਾ ਭਾਜੀ ਹੈ।
ਠੀਕ ਹੈ ਜੀ, ਵੱਡੇ ਪਿੰਡ ਦੀ ਟੀਮ ਆ, ਅਗਲੇ ਰਾਉਂਡ ਚ ਮਾੜੀ ਜੀ
ਬਾਕੀ ਹੋਰ ਬਹੁਤ ਸਾਰੇ ਜਿਹੜੇ ਨੌਜਵਾਨ ਹੈ ਜਿਹੜੇ
ਸਮਾਰਾ ਸਮੂਹ ਨਗਰ।
ਸਮੂਹ ਨਗਰ ਹੈ ਤੇ NRI ਦੇ ਸਹਿਯੋਗ ਵਾਲਾ ਇਹ ਜਿਹੜਾ ਸਾਰਾ ਇਹ ਨੇਪਰੇ ਚਾੜਿਆ ਕੰਮ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮੱਖਣ ਸ਼ਾਹ ਸਪੋਰਟਸ ਕਲੱਬ ਨੂਰਪੁਰ ਲੁਬਾਣਾ ਵੱਲੋਂ ਪੰਜਵਾਂ ਕਬੱਡੀ ਟੂਰਨਾਮੈਂਟ ਜੋ ਕਿ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਦੂਰੋਂ ਟੀਮਾਂ ਚੱਲ ਕੇ ਆ ਰਹੀਆਂ ਮੈਂ ਹਰਿਆਣੇ ਪੰਜਾਬ ਦੀਆਂ ਕੁੜੀਆਂ ਦਾ ਸ਼ੋਅ ਮੈਚ ਬੜਾ ਤਗੜਾ ਹੋਵੇਗਾ। ਐਕਸ਼ਨ ਬੁਆਏ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੋ ਰਿਹਾ ਵੈ ਤੇ ਸਾਰੇ ਨਗਰ ਨੂੰ ਇਸ ਟੂਰਨਾਮੈਂਟ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਗੂ ਕੋਟਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ ਜੀ ਗੁੱਗੀ ਕੋਚ ਤੇ ਨਾਲ ਸਾਡੇ ਕੋਕਾ ਕੋਚ ਜੀ, ਨਾਲ ਸਾਡੇ
ਧੰਨ ਧੰਨ ਸਾਹਿਬ ਬਾਬਾ ਬਾਬਾ ਮੱਖਣ ਸ਼ਾਹ ਲੁਬਾਣਾ ਸਪੋਰਟਸ ਕਲੱਬ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜੀ ਜੋ ਵੀ ਇਹ ਆਪਣੇ ਆਪਣੇ ਮੈਚ ਇਹ ਆਰੰਭ ਕੀਤੇ ਗਏ ਨੇ, ਇਹ NRI ਵੀਰ ਔਰ ਪਿੰਡ ਦੇ ਸਮੂਹ ਸੰਯੋਗ ਦੇ ਨਾਲ ਇਹ ਸਾਰੇ ਚੱਲ ਰਹੇ ਨੇ।
ਸੋ ਬੇਨਤੀ ਬਾਰ ਬਾਰ ਹਿਲ ਸਟੇਸ਼ਨ ਤੇ ਜ਼ਰੂਰ ਹੋ ਜਾ। ਸਾਡੇ ਜੀ ਕੋਕਾ ਭਾਜੀ ਜੀ ਬੇਨਤੀ, ਆਓ ਜੀ। ਸਾਡੇ ਵੇਖ ਨੇ ਬਤਾਵਾ ਮੇਰਾ ਕੋਠੀ ਦੇ ਮਸਲਾ ਮੇਰੇ ਟੀਮ ਆ ਗਿਆ।
NRI ਵੀਰਾਂ ਦਾ ਬਹੁਤ ਸੰਯੋਗ ਹੈ, ਗ੍ਰਾਮ ਪੰਚਾਇਤ ਦਾ ਔਰ ਪਤਵੰਤੇ ਸੱਜਣਾਂ ਦਾ ਬਹੁਤ ਜ਼ਿਆਦਾ ਸੰਯੋਗ ਹੋਣ ਕਰਕੇ ਇਹ ਕਾਰਜ ਜੋ ਵੀ ਇਹ ਨੇਪਰੇ ਚੜ੍ਹਦੇ ਨੇ।
ਭਾਜੀ ਕਿਹੜੀ ਟੀਮ ਆਈ? ਮੇਰਾ ਕੋਠੀ ਮੁਸਤਫਾ
ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬਹੁਤ ਵਧੀਆ ਉਪਰਾਲਾ ਨੌਜਵਾਨ ਵੀਰਾਂ ਦਾ, ਜਿਨ੍ਹਾਂ ਦੇ ਵਿਦੇਸ਼ ਵਿੱਚ ਬੈਠ ਕੇ ਵੀ ਇੰਨਾ ਨਗਰ ਵਾਸਤੇ ਉਤਸ਼ਾਹ ਹੈਗਾ।
ਫੇਰ ਵਾਲਾ ਪਾਣੀ ਸਾਰੇ ਦੇ ਲਾਗੇ ਤੇ ਜ਼ਰੂਰ ਪਾਣੀ ਮੇਰੇ ਭਰਾ।
ਅਸੀਂ ਬਹੁਤ ਬਹੁਤ NRI ਵੀਰਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਵੀ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਔਰ ਇਸ ਤੋਂ ਵੀ ਉੱਪਰ ਇਹ ਜੋ ਮੈਚ ਕਰਵਾਉਣ ਔਰ ਅਸੀਂ ਵੀ ਨਗਰ ਪੂਰਾ ਇਲਾਕੇ ਦੀ ਸੰਗਤ ਵੀ ਨਾਲ ਹੈ, ਬਹੁਤ ਸੰਯੋਗ ਹੈ, ਕਿਉਂਕਿ ਇਸ ਤੋਂ ਬੱਚਿਆਂ ਨੂੰ ਬਹੁਤ ਸੇਧ ਮਿਲਦੀ ਹੈ।
ਭਾਈ ਜੀ, ਮੇਰਾ ਕੋਠੀ ਦੇ ਮੁਸਤਫਾ ਦੀਆਂ ਟੀਮਾਂ ਸਾਡੇ ਨੇੜੇ ਇੱਧਰ ਸਾਡੇ ਰਾਜਾ ਕੋਈ ਰਾਜਾ ਦਾ ਭਾਈ ਬਿੱਟੂ ਬਿੱਟੂ ਭਾਈ, ਇਹ ਭਾਈ ਭਾਈ ਜ਼ਰੂਰੀ ਪ੍ਰੈਜ਼ੈਂਟ ਹੋਈ ਆ।
ਨਸ਼ਿਆਂ ਦੇ ਬਹੁਤ ਦਰਿਆ ਵਗ ਰਹੇ ਨੇ, ਉਸ ਵਿੱਚੋਂ ਨਿਕਲ ਕੇ ਬੱਚੇ ਅੱਗੇ ਆ ਰਹੇ ਨੇ।
ਭਾਈ ਭਾਈ ਦਾ ਬਹੁਤ ਬਹੁਤ ਧੰਨਵਾਦ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਹਾਂ NRI ਵੀਰਾਂ ਦਾ ਔਰ ਪਤਵੰਤੇ ਸੱਜਣਾਂ ਦਾ, ਆਪਣੇ ਬਜ਼ੁਰਗਾਂ ਦਾ ਔਰ ਜੋ ਵੀ ਆਪਣੀ ਸਾਡੀ ਪੰਚਾਇਤ ਹੈ, ਸਭ ਦਾ ਧੰਨਵਾਦ।
ਭਾਈ ਨੇ ਆ ਕੇ ਬਤਾਵਾ ਤੇ ਸਾਡੇ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਦੀ ਵਿੱਚ ਸਾਰੇ ਬੇਨਤੀ ਆ
ਟੂਰਨਾਮੈਂਟ ਹੋ ਰਿਹਾ ਜੀ, ਮੈਂ ਪੂਰੇ ਨਗਰ ਦਾ ਧੰਨਵਾਦ ਕਰਦਾ ਤੇ ਜੋ ਬਾਹਰ ਆਪਣੇ NRI ਵੀਰ ਸਹਿਯੋਗ ਕਰ ਰਹੇ ਆ, ਪੂਰਿਆਂ ਦਾ ਧੰਨਵਾਦ।
ਐਸੇ ਗੱਲਾਂ ਕਰਕੇ ਲੈ ਕੇ ਕਰਨਗੇ। ਸਾਰੇ ਭਰਾਵਾਂ ਦਾ ਧੰਨਵਾਦ ਆ। ਰਣਜੀਤ ਪਟੇਗਾ, ਯੂਰਪ ਪਟੇਗਾ, ਇੱਥੇ ਤੱਕ ਦੇ ਹਰਮਨ ਪਟੇਗਾ, ਬਹੁਤ ਬਹੁਤ ਧੰਨਵਾਦ।
ਤੇ ਜੋ ਬੱਚੇ ਆਪਣੇ ਸਪੋਰਟਸ ਦੇ ਨਾਲ ਜੁੜ ਰਹੇ ਆ ਤੇ।
ਨੂੰ ਵੀ ਇਕੱਠੇ ਹੋ ਕੇ ਰਹੋ ਤੇ ਰਲ ਮਿਲ ਕੇ ਆਪਾਂ ਟੂਰਨਾਮੈਂਟ ਕਰਾਈਏ ਤੇ ਸਾਥ ਹੀ ਅਗਾਂਹ ਤੋਂ ਵੀ ਜੋ ਆਪਾਂ ਇਹ ਟੂਰਨਾਮੈਂਟ ਨੂੰ ਹੋਰ ਇੰਪਰੂਵ ਕਰੀਏ ਤੇ ਵਧੀਆ ਤੋਂ ਵਧੀਆ ਆਪਾਂ ਸਾਥ ਦੇ ਸਕੀਏ। ਤੇ ਬਾਕੀ ਦੇਣਾ ਚਾਹੁੰਦਾ ਆਪਣੇ ਸਾਰੇ ਵੀਰਾਂ ਨੂੰ ਕਿ ਕੋਈ ਵੀ ਤੁਹਾਡੇ ਦਿਲ ਦੇ ਵਿੱਚ ਕੋਈ ਗੱਲਾਂ ਵਾ, ਉਹਨਾਂ ਨੂੰ ਛੱਡੋ ਤੇ ਰਲ ਮਿਲ ਕੇ ਟੂਰਨਾਮੈਂਟ ਕਰਾਓ, ਕਿਉਂਕਿ ਇਸ ਦੇ ਨਾਲ ਸਾਡੇ ਬੱਚੇ ਸਹੀ ਲਾਈਨ ਤੇ ਚੜਨਗੇ। ਠੀਕ ਹੈ ਜੀ,
ਬਹੁਤ ਵਧੀਆ ਗੱਲ ਕੀਤੀ, ਬਹੁਤ
ਠੀਕ ਹੈ।
ਆਜੇ ਲਾਈਵ ਆਪਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਪੂਰਥਲਾ ਚੈਨਲ 24 ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬਾਬਾ ਮੱਖਣ ਸ਼ਾਹ ਲੁਬਾਣਾ ਕਬੱਡੀ ਕਲੱਬ ਨੂੰ ਪ੍ਰਫੁੱਲਤ ਕਰਨ ਵਾਸਤੇ ਦੁਨੀਆ ਦੇ ਵਿੱਚ ਪੇਸ਼ ਕੀਤਾ।
ਇਧਰ ਸਾਡੇ ਵੀਰ ਸੋਨੀ ਭਾਜੀ ਨੂਰਪੁਰ ਵਾਲੇ ਦੇ ਨਾਲ ਦੀ ਵੱਡੀਆਂ ਸੇਵਾਵਾਂ ਸਵਰਾਜ ਵਾਲੇ, ਬਹੁਤ ਬਹੁਤ ਧੰਨਵਾਦ ਸੋਨੀ ਭਾਜੀ ਦਾ ਵੀ, ਸਾਰਿਆਂ ਵੀਰਾਂ ਦਾ ਧੰਨਵਾਦ। ਕਈ ਵਾਰ ਚਿਹਰੇ ਯਾਦ ਆਉਂਦੇ, ਨਾਮ ਨਹੀਂ ਆਉਂਦਾ ਬਿਲਕੁਲ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਰਦਾ।
ਔਰ ਸਭ ਤੋਂ ਪਹਿਲਾਂ ਮੈਂ ਯੂਥ ਕਲੱਬ ਦੇ ਪ੍ਰਧਾਨ ਸਾਬਕਾ ਸਰਪੰਚ ਜਰਨੈਲ ਸਿੰਘ, ਪੂਰੀ ਪੰਚਾਇਤ ਔਰ ਕਮੇਟੀਆਂ, ਗੁਰਦੁਆਰਾ ਕਮੇਟੀਆਂ ਔਰ ਪੂਰੇ ਨਗਰ ਦੇ ਸਹਿਯੋਗ ਨਾਲ ਜੋ ਕਬੱਡੀ ਦੇ ਮੈਚ ਕਰਾਏ ਜਾ ਰਹੇ ਹਨ, ਬਹੁਤ ਬਹੁਤ ਸ਼ਲਾਘਾਯੋਗ ਹੈ।
ਅੱਜ ਸਾਡਾ
ਔਰ ਮੈਂ ਗੁਰਜੀਤ ਸਿੰਘ ਤੂਫਾਨ, ਅੰਮ੍ਰਿਤਪਾਲ, ਹਰਪ੍ਰੀਤ, ਬਲਜਿੰਦਰ ਸਿੰਘ, USA ਰਾਜਾ, ਜੋ ਵੀ ਨਾਂ ਛੁੱਟ ਗਏ ਤੇ ਗੁੱਸਾ ਨਹੀਂ ਕਰਨਾ ਵੀਰ।
ਉਧਰ ਸਾਡੇ ਪਠਾਨ ਦੇ ਚਾਚਾ ਜੀ ਸਾਹਿਬ, ਉਹਨਾਂ ਦੇ ਵੀ ਤਾੜੀ ਮਾਰ ਵੱਡੀ ਹਾਜ਼ਰੀ ਹੈ। ਚਾਂਦੀ ਦਾ ਕੜਾ ਦਾ ਖਬੇ ਰਣਜੀਤ ਸਿੰਘ ਗੁੱਡੀ ਤੋਂ ਨਿਰਵੈਰ ਸਿੰਘ ਗੁੱਡੂ ਜੀ, ਉਹਨਾਂ ਨੂੰ ਬਤਾਏ ਜੀ ਮਾਰੇ ਨਿਰਵੈਰ ਸਿੰਘ ਗੁੱਡੂ ਜੀ, ਬਹੁਤ ਬਹੁਤ ਧੰਨਵਾਦ ਹੈ।
ਔਰ ਸਭ ਤੋਂ ਪਹਿਲਾਂ ਮੈਂ ਪਿੰਡ ਨਗਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਅਸੀਂ ਰਲ ਮਿਲ ਕੇ ਇਸ ਸਪੋਰਟਸ ਕਲੱਬ ਨੂੰ ਅੱਗੇ ਵਧਾਈਏ ਤਾਂ ਜੋ ਸਾਡੇ ਬੱਚੇ ਨਸ਼ਿਆਂ ਤੋਂ ਬਚ ਸਕਣ ਔਰ ਵੱਧ ਤੋਂ ਵੱਧ ਯੋਗਦਾਨ ਪਾ ਕੇ ਇਹ ਕਬੱਡੀ ਨੂੰ ਪ੍ਰਫੁੱਲਤ ਕੀਤਾ ਜਾਵੇ।
ਨਿਰਵੈਰ ਸਿੰਘ ਗੁੱਡੂ ਤੇ ਰਣਜੀਤ ਸਿੰਘ ਜੀ ਦੋਨੇ ਕਹਿੰਦੇ ਨਗਰ ਦੇ ਵਧੀਆ ਰੌਣਕ ਖਿਡਾਰੀ ਮੁੰਡੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।